ਮੈਂ ਪੰਚਾਇਤ ਮੈਂਬਰ ਆ।
ਕੀ ਘਟਨਾ ਵਾਪਰੀ ਇੱਥੇ ਕੁਝ ਸਮਾਂ ਪਹਿਲਾਂ?
ਹਾਂਜੀ, ਇੱਥੇ ਦੇਖੋ ਜੀ, ਸਾਡੇ ਜਿਹੜੇ ਚੇਅਰਮੈਨ ਸਾਹਿਬ ਆ, ਉਹ ਵਾਸ਼ਰੂਮ ਆਏ ਸੀਗੇ ਤੇ ਕੁਛ ਅਣਪਛਾਤੇ ਆਦਮੀ ਆਏ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਇਹ ਮਤਲਬ ਦੌੜੇ ਆ ਅੱਗੇ ਅੱਗੇ।
ਅੱਛਾ ਜੀ, ਕਿੰਨੇ ਫਾਇਰ ਹੋਏ ਇੱਥੇ?
ਇਹ ਪੰਜ ਛੇ।
6 ਫਾਇਰ ਹੋਏ ਆ?
ਹਾਂਜੀ।
ਮੋਟਰਸਾਈਕਲ ਤੇ ਆਏ ਸੀ ਹਮਲਾਵਰ?
ਹਾਂਜੀ, ਮੋਟਰਸਾਈਕਲ ਤੇ।
ਕਿੰਨੇ ਹਮਲਾਵਰ ਸੀ, ਕੋਈ ਪਛਾਣ ਹੋਈ ਹੈ ਹੁਣ ਤੱਕ?
ਦੋ ਸੀਗੇ।
ਮੂੰਹ ਬੰਦੇ?
ਹਾਂਜੀ, ਪਰ ਉਹਨਾਂ ਦੀ ਅਜੇ ਤੱਕ ਕੋਈ ਵੀ ਪਛਾਣ ਨਹੀਂ ਹੋ ਸਕੀ। ਤੇ ਦੇਖੋ ਜੀ, ਸਾਡੇ ਪਿੰਡ ਵਿੱਚ ਮਤਲਬ ਸਾਡੇ ਚੇਅਰਮੈਨ ਹੀ ਸੇਫ ਤੇ ਦੂਜੇ ਕਿੱਦਾਂ ਰਹਿ ਸਕਦੇ ਆ?
ਮੈਂ ਵਾਈਸ ਚੇਅਰਮੈਨ ਆ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ ਦਾ।
ਕੀ ਘਟਨਾ ਵਾਪਰੀ ਹੁਣ ਕੁਝ ਸਮਾਂ ਪਹਿਲਾਂ ਇੱਥੇ?
ਉਸ ਨਹੀਂ, ਮੈਂ ਇੱਥੇ ਘਰ ਤੋਂ ਨਾ ਰੋਟੀ ਖਾ ਕੇ ਬਾਹਰ ਆਇਆ ਇੱਧਰ ਨੂੰ ਤੇ ਵੈਸੇ ਤੁਰਨ ਫਿਰਨ ਆਇਆ, ਤੇ ਇੱਥੇ ਜਦੋਂ ਇੱਥੋਂ ਵਾਪਸ ਜਾਣ ਲੱਗਾ, ਦੋ ਮੁੰਡੇ ਆਏ ਮੋਟਰਸਾਈਕਲ ਤੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ, ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਮੈਂ ਤਾਂ ਭੱਜ ਕੇ ਬਚਾਅ ਕੀਤਾ ਆਪਣਾ।
ਕਿੰਨੇ ਫਾਇਰ ਚੱਲੇ ਇੱਥੇ?
ਦੇਖੋ, ਉਹਨਾਂ ਨੇ ਚਲਾਏ ਤਾਂ ਬਹੁਤ ਫਾਇਰ ਆ, ਲੇਕਿਨ ਸਾਨੂੰ ਮਿਲੇ ਖਾਲੀ 6 ਆ, ਦੋ ਪਿਸਤੌਲ ਸੀਗੇ।
ਦੋ ਪਿਸਤੌਲ?
ਦੋ ਪਿਸਤੌਲਾਂ ਦੀਆਂ ਗੋਲੀਆਂ ਚੋਂ ਨਿਕਲੇ ਆ।
ਪੰਜਾਬ ਕਿਹੜੇ ਮਾਹੌਲ 'ਚ ਜੀ ਨਿਕਲ ਰਿਹਾ? ਦੇਖੋ, ਤੁਹਾਡੇ ਤੇ ਵੀ ਹਮਲਾ ਹੋਇਆ ਲੱਗਦਾ।
ਪੰਜਾਬ ਦਾ ਹੁਣ ਕੀ ਕਰੀਏ, ਬੇੜਾ ਹੀ ਗਰਕ ਹੋਇਆ ਹੈਗਾ। ਆਪ ਹੀ ਦੱਸ ਦੋ ਕਿ ਹੈਗੀ ਸੁਰੱਖਿਆ? ਘਰ ਦੇ ਬਾਹਰ ਸੁਰੱਖਿਆ ਹੈ ਨਹੀਂ।
ਜਿਹੜੇ ਹਮਲਾਵਰ ਮੂੰਹ ਢਕਿਆ ਸੀ ਜਾਂ ਕਿੱਦਾਂ ਸੀ?
ਮੂੰਹ ਢਕੇ ਹੋਏ ਸੀ।
ਟੋਟਲ ਦੋ ਜਣੇ ਸੀ?
ਦੋ ਜਣੇ।
ਦੋਵਾਂ ਕੋਲ ਪਿਸਟਲ?
ਦੋਨਾਂ ਕੋਲ ਪਿਸਟਲ, ਦੋਨਾਂ ਨੇ ਮੋਟਰਸਾਈਕਲ ਰੋਕ ਕੇ ਚਲਾਏ।
ਮੋਟਰਸਾਈਕਲ ਰੋਕ ਕੇ ਚਲਾਏ।
ਹੂੰ।
ਮੰਗ ਕਰਨੀ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਹੀ ਕਰਨੀ ਆ ਨਾ, ਕੋਈ ਦੇਖ ਲਓ ਜੇ ਕੋਈ ਹੁੰਦਾ ਤਾਂ, ਜਾਂ ਕੋਈ ਹੋਰ ਕਾਰਵਾਈ ਦੱਸੋ, ਉੱਥੇ ਚੱਲ ਜਾਂਦੇ ਆ। ਹੈਗਾ ਕੋਈ ਜਵਾਬ ਤਾਂ ਦੱਸ ਦਿਓ। ਨਹੀਂ, ਸਵੇਰ ਨੂੰ ਲੱਭ ਲਾਂਗੇ।
ਕਿੰਨੇ ਰੌਂਦ ਲੱਭੇ ਮੌਕੇ ਤੋਂ ਬਾਈ?
6 6 ਖਾਲੀ ਰੌਂਦ ਲੱਭੇ ਆ।
6 ਲੱਭ ਚੁੱਕੇ ਆ।
ਹਾਂ।
ਮੌਕੇ ਤੇ ਪੁਲਿਸ ਦਾ ਕੋਈ ਆਲਾ ਅਧਿਕਾਰੀ ਪਹੁੰਚਾ?
ਮੌਕੇ ਤੇ ਪੁਲਿਸ ਤੇ ਗਈ ਪਹੁੰਚ ਵਿਚਾਰੀ, ਪਰ ਹੁਣ ਇਹਨਾਂ ਨੂੰ ਦੇਖੋ ਕਿ ਕੋਈ ਸਰਚ ਕਰਾਉਂਦੇ, ਟਰੇਸ ਕਰ ਪਾਉਂਦੇ ਕਿ ਨਹੀਂ।
ਘਟਨਾ ਜੀ, ਮੇਰੇ ਚਾਚਾ ਜੀ ਆ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ, ਇਹ ਨਾ ਆਏ ਸੀਗੇ ਕੰਮ ਤੋਂ ਆਪਣੇ ਤੋਂ ਵਾਪਸ, ਤੇ ਜਿੱਦਾਂ ਆਪਾਂ ਸੈਰ ਕਰਨ ਪਿੰਡਾਂ ਵਿੱਚ ਆਮ ਹੀ ਨਿਕਲ ਆਈਦਾ ਘਰ ਤੋਂ ਬਾਹਰ, ਕੁਛ ਵੀ ਨਹੀਂ ਦੂਰੀ ਅਜੇ ਜੀ, ਬਸ ਆਮ ਆਪਣੇ ਘਰ ਤੋਂ ਦੂਜੇ ਘਰ ਤੱਕ ਸੈਰ ਕਰਨ ਆਏ ਆ, ਤੇ ਅਣਪਛਾਤੇ ਵਿਅਕਤੀ ਆਏ ਕੋਈ ਦੋ ਮੋਟਰਸਾਈਕਲ ਤੇ, ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਭਾਜੀ, ਜਿਨ੍ਹਾਂ ਵਿੱਚੋਂ 6 ਫਾਇਰ ਤੇ ਪੁਲਿਸ ਮੁਲਾਜ਼ਮਾਂ ਨੂੰ ਹੋਏ ਆ।
ਰੌਂਦ ਬਰਾਮਦ ਹੋ ਚੁੱਕੇ ਆ?
ਰੌਂਦ ਬਰਾਮਦ ਹੋ ਚੁੱਕੇ ਭਾਜੀ, ਤੇ ਭੱਜ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਭਾਜੀ। ਚੱਲਦਿਆਂ ਚੱਲਦਿਆਂ ਉਹ ਪਿੱਛੇ ਘਰ ਤੱਕ ਬੰਦੇ ਭੱਜੇ ਭਾਜੀ, ਘਰ ਦੇ ਗੇਟ ਦੇ ਅੱਗੇ ਤੱਕ ਬੰਦੇ ਭੱਜੇ ਭਾਜੀ। ਉਹ ਪਿਸਟਲ ਉਹਨਾਂ ਦੇ ਕੋਲ ਮੌਜੂਦ ਸੀ, ਦੋ ਪਿਸਟਲਾਂ ਦੇ ਨਾਲ ਫਾਇਰਿੰਗ ਕੀਤੀ ਭਾਜੀ ਉਹਨਾਂ ਨੇ।
ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਪਹੁੰਚੇ ਹੋ? ਕੋਈ ਮੰਗ ਕਰਨੀ ਚਾਹੁੰਦੇ ਹੋ?
ਹਾਂਜੀ ਭਾਜੀ। ਹਾਂਜੀ ਭਾਜੀ, ਮੈਡਮ ਨੂੰ ਫੋਨ ਕੀਤਾ ਸੀਗਾ, ਐਸਐਚਓ ਸੋਨਮ ਮੈਡਮ ਜੀ ਨੂੰ, ਤੇ ਉਹਨਾਂ ਨੇ ਭੇਜੇ ਆ ਜੀ ਅਧਿਕਾਰੀ ਜੋ ਵੀ ਆਪਣੇ।
ਕਾਰਵਾਈ ਦੀ ਮੰਗ ਕਰਦੇ ਹੋ? ਕਾਰਵਾਈ ਕੀਤੀ
ਕਾਰਵਾਈ ਭਾਜੀ ਹੋਣੀ ਚਾਹੀਦੀ ਆ, ਤੁਹਾਡੇ ਸਾਹਮਣੇ ਆ, ਜੇ ਕੋਈ ਇੱਥੇ ਇੰਨੇ ਚੁਣੇ ਹੋਏ ਬੰਦਿਆਂ ਦਾ ਨੁਮਾਇੰਦਾ ਹੀ ਨਹੀਂ ਸੇਫ, ਤੇ ਹੋਰ ਭਾਜੀ ਆਮ ਇਨਸਾਨ ਤੋਂ ਅਸੀਂ ਕੀ ਆਸ ਕਰਦੇ ਆ?
ਕਿੰਨੀ ਇਲੈਕਸ਼ਨ ਦੇ ਵਿੱਚ ਵੋਟ ਪੈਂਦੀ ਹੈ ਇਸ ਇਨਸਾਨ ਨੂੰ, ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ, ਤੇ ਅਸੀਂ ਆਮ ਇਨਸਾਨ ਤੋਂ ਕੀ ਆ ਮੰਗ ਕਰਦੇ ਆ ਇਨਸਾਫ ਦੀ ਭਾਜੀ? ਜੇ ਇੱਕ ਇੰਨਾ ਇਲੈਕਟਡ ਬੰਦਾ ਹੀ ਨਹੀਂ ਸੇਫ ਤੇ ਆਮ ਇਨਸਾਨ ਕੀ ਸੇਫ ਆ ਇੱਥੇ?
ਦੇਖਦੇ ਹਾਂ, ਸਾਡੇ ਅਧਿਕਾਰੀ ਆ ਰਹੇ ਆ, ਉੱਚ ਅਧਿਕਾਰੀ ਐਸਪੀ ਸਾਹਿਬ ਦਫ਼ਤਰ ਜਾ ਰਹੇ, ਦੇਖਦੇ ਹਾਂ।
ਨਹੀਂ, ਚੇਅਰਮੈਨ ਸਾਹਿਬ ਇੱਥੇ ਮੌਜੂਦ ਸੀ ਜ਼ਿਲ੍ਹਾ ਪ੍ਰੀਸ਼ਦ ਦੇ, ਜਿਨ੍ਹਾਂ ਗੋਲੀਆਂ ਚੱਲੀਆਂ?
ਚੇਅਰਮੈਨ ਤੋਂ ਪੁੱਛਿਆ ਜਾਊਗਾ ਤੇ ਦੇਖਦੇ ਹਾਂ।
ਉਹਨਾਂ ਨੇ ਤੁਹਾਨੂੰ ਕੀ ਜਾਣਕਾਰੀ ਦਿੱਤੀ, ਤੁਸੀਂ ਮੌਕੇ ਤੇ ਪਹੁੰਚੇ ਹੋ?
ਚੇਅਰਮੈਨ ਬਾਥਰੂਮ ਕਰਨ ਨਿਕਲੇ ਸੀਗੇ।
ਅੱਛਾ ਜੀ।
ਤੇ ਇਧਰੋਂ ਵਾਪਸ ਜਾ ਰਹੇ ਇੱਥੇ।
ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਇਸ ਬਾਰੇ ਜਾਣਕਾਰੀ ਹਜੇ ਨਹੀਂ ਪਤਾ ਕਰ ਰਹੇ।
ਕਿੰਨੇ ਖੋਲ ਬਰਾਮਦ?
ਬਰਾਮਦ ਕੀਤੇ।
ਛੇ ਰੌਂਦ ਬਰਾਮਦ ਹੋਏ ਮੌਕੇ ਤੋਂ?
ਛੇ।
ਤੁਸੀਂ ਦੇਖ ਰਹੇ ਹੋ Star News Punjabi.